ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਹੋਈ ਹੈ, ਕਿਉਂਕਿ ਧਾਮੀ ਸਾਹਿਬ ਵੱਲੋਂ ਅਸਤੀਫਾ ਦਿੱਤਾ ਗਿਆ। ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਭਾਈ ਤੁਸੀਂ ਅਸਤੀਫਾ ਵਾਪਸ ਲੈ ਲਓ, ਪਰ ਅੱਜ ਮੁਲਾਕਾਤ ਤੋਂ ਬਾਅਦ ਵੀ ਨਹੀਂ ਮੰਨੇ। ਉਹਨਾਂ ਕਿਹਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ ਜੀ।
ਉਹ ਕਹਿੰਦੇ ਜੀ ਮੈਂ ਅਸਤੀਫਾ ਦੇਤਾ ਸੋ ਦੇਤਾ, ਵਾਪਸ ਨਹੀਂ ਲੈਣਾ। ਤੁਸੀਂ ਇਹ ਚੀਜ਼ ਮਹਿਸੂਸ ਕਰੋ ਕਿ ਧਾਮੀ ਸਾਹਿਬ ਦੇ ਮਨ ਦੇ ਵਿੱਚ ਕਿੱਡੀ ਪੀੜ ਹੋਵੇਗੀ, ਉਹਨਾਂ ਨੂੰ ਇਸ ਕਦਮ ਚੁੱਕਣ ਲਈ ਮਜਬੂਰ ਕਿਉਂ ਹੋਣਾ ਪਿਆ। ਇਹਦਾ ਮਤਲਬ ਕਿਤੇ ਨਾ ਕਿਤੇ ਜਾ ਕੇ ਸਿਧਾਂਤਾਂ ਤੋਂ ਅਣਦਿੱਖ ਸਿਸਟਮ ਹੋਇਆ। ਉਹਨਾਂ ਨੂੰ ਵੀ ਮਹਿਸੂਸ ਕੀਤਾ ਕਿ ਮੇਰੇ ਤੋਂ ਜ਼ੋਰ ਜ਼ਬਰਦਸਤੀ ਦੇ ਵਿੱਚ ਕਥਿਤ ਰੂਪ ਦੇ ਵਿੱਚ ਇਹਨਾਂ ਨੇ ਗਲਤੀਆਂ ਕਰਵਾ ਦਿੱਤੀਆਂ, ਔਰ ਖਾਸ ਕਰ ਉਹਨਾਂ ਦੇ ਮਨ ਦੇ ਵਿੱਚ ਸਭ ਤੋਂ ਵੱਧ ਉਸ ਦਿਨ ਉਦਾਸੀ ਛਾਈ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਕਰਵਾਇਆ ਗਿਆ। ਜਦੋਂ ਇਹਨਾਂ ਨੇ ਅਸਤੀਫਾ ਦੇ ਹੀ ਦਿੱਤਾ ਤੇ ਕੱਲ੍ਹ ਨੂੰ ਫੈਸਲਾ ਉਹਨਾਂ ਨੂੰ ਕੋਈ ਨਾ ਕੋਈ ਕਰਨਾ ਹੀ ਪਵੇਗਾ। ਇੱਕ ਇਹਨਾਂ ਦੀ ਸਥਿਤੀ ਹਾਸੋਹੀਣੀ ਇਸ ਗੱਲ 'ਚ ਬਣਾਤੀ ਕਿ ਜੱਦਰ ਸਾਹਿਬ ਕਹਿੰਦੇ ਨੇ ਕਿ ਹੁਣ 5 ਮੈਂਬਰੀ ਕਮੇਟੀ ਹੈ ਜਿਹੜੀ ਉਹ ਭਰਤੀ ਕਰਾਏਗੀ, ਜੇ ਹੁਣ ਧਾਮੀ ਸਾਹਿਬ ਨਹੀਂ ਆਉਂਦੇ ਤਾਂ ਫਿਰ ਅਸੀਂ ਉਹਨਾਂ ਦੇ ਵਿੱਚੋਂ ਕਿਸੇ ਨੂੰ ਕਨਵੀਨਰ ਚੁਣ ਦਿਆਂਗੇ। ਧਾਮੀ ਸਾਹਿਬ ਵੱਲੋਂ ਜਵਾਬ ਦੇ ਦੇਣਾ, ਧਾਮੀ ਸਾਹਿਬ ਚੰਗੀ ਸ਼ਖਸੀਅਤ ਨੇ, ਪਰ ਬਹੁਤ ਸਾਰੇ ਕਾਰਕੁਨ ਖਾਸ ਕਰ ਪੜੈਨ ਸਾਹਿਬ, ਸਰਦਾਰ ਜਸਵੰਤ ਸਿੰਘ ਪੜੈਨ, ਉਹ ਕਹਿੰਦੇ ਕਸਰ ਤਾਂ ਸਾਡੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਨਹੀਂ ਛੱਡੀ।
ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਅੱਜ ਬੈਠਕ ਹੈ ਤੇ ਜਿਹਦੇ ਚੱਲਦੇ ਕਿਸਾਨ ਆਗੂ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰਵੱਈਆ ਠੀਕ ਨਹੀਂ ਸੀ।
ਦੇਖੋ, ਜਿਹੜਾ ਕੁਝ ਵਾਪਰਿਆ ਮੈਂ ਉਹੀ ਕਹਿ ਸਕਦਾ ਕਿ ਇਹ ਸਾਰਾ ਕੁਝ ਵਾਪਰਨਾ ਨਹੀਂ ਸੀ ਚਾਹੀਦਾ, ਅਨਫੋਰਚੂਨੇਟ ਹੋਇਆ। ਮੁੱਖ ਮੰਤਰੀ ਸਾਹਿਬ ਤੇ ਕੋਈ ਬੋਝ ਹੈ, ਉਹਨਾਂ ਨੂੰ ਪਿਛਲੇ ਪਾਸਿਓਂ ਕੋਈ ਚੰਗੀ ਖਬਰ ਨਜ਼ਰ ਨਹੀਂ ਆ ਰਹੀ ਜਾਂ ਕੋਈ ਸਥਿਤੀ ਹੋਰ ਹੈ। ਪੰਜਾਬ ਦੀ ਸਥਿਤੀ ਹੋਰ ਤਰ੍ਹਾਂ ਦੀ ਬਣ ਚੁੱਕੀ ਹੈ।
ਜਦੋਂ ਚਾਰੇ ਪਾਸਿਓਂ ਵਖਰੇਵੇਂ ਉੱਠ ਰਹੇ ਹੋਣ, ਵਿਰੋਧਤਾਵਾਂ ਉੱਠ ਰਹੀਆਂ ਹੋਣ, ਕਿ ਅਜਿਹੀ ਸਥਿਤੀ ਦੇ ਚੱਲਦਿਆਂ 2027 ਦਾ ਤਾਜ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਆਗੂ ਦੇ ਸਿਰ ਤੇ ਸੱਜ ਸਕਦਾ ਹੈ? ਕਹਿਣ ਨੂੰ 2 ਸਾਲ ਨੇ, ਵੈਸੇ ਤਾਂ 1 ਸਾਲ ਹੈ। ਅਗਲੇ ਵਿੱਤੀ ਸਾਲ ਦੇ ਸ਼ੁਰੂ ਵਿੱਚ ਫਿਰ ਤਾਂ ਸਥਿਤੀ ਹੋਰ ਕਿਸਮ ਦੀ ਹੋ ਜਾਂਦੀ ਹੈ, ਅਧਿਕਾਰੀ ਵੀ ਫੋਨ ਚੱਕਣਾ ਬੰਦ ਕਰ ਦਿੰਦੇ ਹੈ। ਪਰ ਜਿਹੜਾ ਕੁਝ ਇਹ ਭਗਵੰਤ ਮਾਨ ਨੇ ਕੀਤਾ ਹੈ, ਇਹ ਤਾਂ ਬਹੁਤ ਜ਼ਿਆਦਾ ਸ਼ਰਮਨਾਕ ਹੈ। ਇੰਨਾ ਜ਼ਿਆਦਾ ਸ਼ਰਮਨਾਕ ਹੋਣਾ ਇਹ ਵੀ ਆਪਣੇ ਆਪ ਦੇ ਵਿੱਚ ਕਹਿੰਦੇ ਪਹਿਲਾਂ ਕਦੇ ਇਹ ਸਥਿਤੀ ਨਹੀਂ ਆਈ। ਤੁਸੀਂ ਸਾਰਿਆਂ ਨਾਲ ਹੀ ਵਿਗਾੜ ਪਾਈ ਜਾਂਦੇ ਹੋ। ਜੇ ਆਪਾਂ ਸਾਰਿਆਂ ਨਾਲ ਹੀ ਵਿਗਾੜ ਪਾ ਲਿਆ ਤੇ ਫਿਰ ਜਿਹੜਾ ਉਹ ਗੀਤ ਹੈ, ਜੇ ਆਪਾਂ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਵੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਉਹਨਾਂ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਢਿੱਲੋਂ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਅੱਜ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਮੁਲਾਕਾਤ ਹੋਈ ਹੈ, ਕਿਉਂਕਿ ਧਾਮੀ ਸਾਹਿਬ ਵੱਲੋਂ ਅਸਤੀਫਾ ਦਿੱਤਾ ਗਿਆ। ਲਗਾਤਾਰ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਭਾਈ ਤੁਸੀਂ ਅਸਤੀਫਾ ਵਾਪਸ ਲੈ ਲਓ, ਪਰ ਅੱਜ ਮੁਲਾਕਾਤ ਤੋਂ ਬਾਅਦ ਵੀ ਨਹੀਂ ਮੰਨੇ। ਉਹਨਾਂ ਕਿਹਾ ਕਿ ਮੈਂ ਅਸਤੀਫਾ ਵਾਪਸ ਨਹੀਂ ਲਵਾਂਗਾ ਜੀ।
ਇਹ ਚੀਜ਼ ਦੇਖੋ ਕਿ ਸਰਦਾਰ ਹਰਜਿੰਦਰ ਸਿੰਘ ਧਾਮੀ ਐਡਵੋਕੇਟ ਸਾਹਿਬ, ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਰਵਉੱਚ ਸੰਸਥਾ, ਉਹਨਾਂ ਦੇ ਨਾਲ ਜਿਹੜੀ ਸਭ ਤੋਂ ਸਰਵਉੱਚ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਹੈ। ਉਹ ਕਹਿੰਦੇ ਜੀ ਮੈਂ ਅਸਤੀਫਾ ਦੇਤਾ ਸੋ ਦੇਤਾ, ਵਾਪਸ ਨਹੀਂ ਲੈਣਾ। ਤੁਸੀਂ ਇਹ ਚੀਜ਼ ਮਹਿਸੂਸ ਕਰੋ ਕਿ ਧਾਮੀ ਸਾਹਿਬ ਦੇ ਮਨ ਦੇ ਵਿੱਚ ਕਿੱਡੀ ਪੀੜ ਹੋਵੇਗੀ, ਉਹਨਾਂ ਨੂੰ ਇਸ ਕਦਮ ਚੁੱਕਣ ਲਈ ਮਜਬੂਰ ਕਿਉਂ ਹੋਣਾ ਪਿਆ। ਇਹਦਾ ਮਤਲਬ ਕਿਤੇ ਨਾ ਕਿਤੇ ਜਾ ਕੇ ਸਿਧਾਂਤਾਂ ਤੋਂ ਅਣਦਿੱਖ ਸਿਸਟਮ ਹੋਇਆ ਹੈ। ਉਹਨਾਂ ਨੂੰ ਵੀ ਮਹਿਸੂਸ ਕੀਤਾ ਕਿ ਮੇਰੇ ਤੋਂ ਜ਼ੋਰ ਜ਼ਬਰਦਸਤੀ ਦੇ ਵਿੱਚ ਕਥਿਤ ਰੂਪ ਦੇ ਵਿੱਚ ਇਹਨਾਂ ਨੇ ਗਲਤੀਆਂ ਕਰਵਾਤੀਆਂ।
ਔਰ ਖਾਸ ਕਰ ਉਹਨਾਂ ਦੇ ਮਨ ਦੇ ਵਿੱਚ ਸਭ ਤੋਂ ਵੱਧ ਉਸ ਦਿਨ ਉਦਾਸੀ ਛਾਈ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਫੈਸਲਾ ਕਰਵਾਇਆ ਗਿਆ। ਇੱਕ ਸ਼ਬਦ ਹੈ ਕਿ ਪੂਰੀ ਪਾਰਟੀ ਕਾ ਕਰਕੇ ਸਫਾਇਆ ਮੇਰਾ ਪੀਆ ਗਾਰਾ, ਇੱਕ ਕਵੀ ਨੇ ਮੰਚ ਤੇ ਕਿਹਾ ਸੀ, ਤੇ ਇਹ ਤਾਂ ਫੇਰ ਵੀ ਸੁਧਰਨ ਨੂੰ ਤਿਆਰ ਨਹੀਂ। ਅੱਜ ਉਹਨਾਂ ਨੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਨਾਲ ਇੱਕ ਲੰਬੀ ਮੁਲਾਕਾਤ ਕੀਤੀ ਹੈ। ਕੱਲ੍ਹ ਨੂੰ ਇਹਨਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਗ ਕਮੇਟੀ ਦੀ ਮੀਟਿੰਗ ਹੈ 11 ਵਜੇ। ਹੁਣ ਜਦੋਂ ਇਹਨਾਂ ਨੇ ਅਸਤੀਫਾ ਦੇ ਹੀ ਦਿੱਤਾ ਤੇ ਕੱਲ੍ਹ ਨੂੰ ਫੈਸਲਾ ਉਹਨਾਂ ਨੂੰ ਕੋਈ ਨਾ ਕੋਈ ਕਰਨਾ ਹੀ ਪਵੇਗਾ। ਇੱਕ ਇਹਨਾਂ ਦੀ ਸਥਿਤੀ ਹਾਸੋਹੀਣੀ ਇਸ ਗੱਲ 'ਚ ਬਣਾਤੀ ਕਿ ਜਥੇਦਾਰ ਸਾਹਿਬ ਕਹਿੰਦੇ ਨੇ ਕਿ ਹੁਣ 5 ਮੈਂਬਰੀ ਕਮੇਟੀ ਹੈ ਜਿਹੜੀ ਉਹ ਭਰਤੀ ਕਰਾਏਗੀ। ਜੇ ਹੁਣ ਧਾਮੀ ਸਾਹਿਬ ਨਹੀਂ ਆਉਂਦੇ ਤਾਂ ਫਿਰ ਅਸੀਂ ਉਹਨਾਂ ਦੇ ਵਿੱਚੋਂ ਕਿਸੇ ਨੂੰ ਕਨਵੀਨਰ ਚੁਣ ਦਿਆਂਗੇ। ਜੇ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਵਾਲਾ ਅਹੁਦਾ ਸਾਂਭਦੇ ਆ ਤਾਂ ਉਹ ਫਿਰ 7 ਮੈਂਬਰੀ ਭਰਤੀ ਕਮੇਟੀ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਜਵਾਬ ਦੇਂਦੇ ਹੋਣਗੇ, ਇਹ ਗੱਲ ਤਾਂ ਸਾਹਮਣੇ ਹੈ। ਉਹਨਾਂ ਵਾਸਤੇ ਬਹੁਤ ਔਖੀ ਗੱਲ ਬਣ ਚੁੱਕੀ ਹੈ। ਜੇ ਹੁਣ ਉਹ ਅਸਤੀਫਾ ਵਾਪਸ ਨਹੀਂ ਲੈਂਦੇ, ਉਹ ਵੀ ਸਥਿਤੀ ਅਜੀਬ ਹੈ। ਜੇ ਵਾਪਸ ਲੈ ਲੈਂਦੇ ਨੇ ਤਾਂ ਉਹਨਾਂ ਨੂੰ ਦੂਜੇ ਪਾਸੇ ਵੀ ਜਾਣਾ ਪਵੇਗਾ। ਇਸ ਕਰਕੇ ਉਹ ਗੰਭੀਰ ਸੰਕਟ ਦੇ ਵਿੱਚ ਫਸੇ ਹੋਏ ਨੇ। ਉਹਨਾਂ ਨੇ ਇਸ ਮਾਮਲੇ ਦੇ ਵਿੱਚ ਜਾ ਕੇ ਕਹਿਤਾ ਕਿ ਮੈਂ ਤਾਂ ਜੀ ਫਿਰ ਹੁਣ ਅਸਤੀਫਾ ਨਹੀਂ ਲਵਾਂਗਾ। ਤੇ ਜਿਹੜੀ 5 ਮੈਂਬਰੀ ਕਮੇਟੀ ਹੈ ਉਹਨਾਂ ਨੇ 18 ਮਾਰਚ ਤੋਂ ਆਪਣੀ ਭਰਤੀ ਸ਼ੁਰੂ ਕਰ ਦੇਣੀ ਹੈ, ਜਿਹਦੇ ਬਾਰੇ ਅਕਾਲੀ ਦਲ ਦੇ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਐਡਵੋਕੇਟ ਅਰਸ਼ਦੀਪ ਕਲੇਰ ਉਹਨਾਂ ਨੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਆ। ਮੈਂ ਹੁਣ ਵਾਰ-ਵਾਰ ਨਹੀਂ ਉਹਦੇ ਤੇ ਗੱਲ ਕਰਨੀ, ਪਹਿਲਾਂ ਕਾਫੀ ਕੁਝ ਕਿਹਾ ਜਾ ਚੁੱਕਿਆ ਹੈ। ਸੋ ਧਾਮੀ ਸਾਹਿਬ ਹੁਣ ਨਹੀਂ ਆਉਣਗੇ ਤੇ ਫਿਰ ਅਜਿਹੀ ਸਥਿਤੀ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੀਤ ਪ੍ਰਧਾਨ ਆ, ਸੀਨੀਅਰ ਮੀਤ ਪ੍ਰਧਾਨ ਰਘੂਜੀਤ ਸਿੰਘ ਵਿਰਕ, ਇਹਨਾਂ ਦੇ ਵਿਧੀ ਵਿਧਾਨ ਮੁਤਾਬਕ ਤਾਂ, ਕਿਉਂਕਿ ਜੇ ਪ੍ਰਧਾਨ ਨਾ ਹੋਵੇ ਤਾਂ ਸੀਨੀਅਰ ਮੀਤ ਪ੍ਰਧਾਨ ਉਹਦੇ ਵਾਸਤੇ ਸਭ ਤੋਂ ਅਹਿਮ ਹੈ, ਜਾਂ ਫਿਰ ਅੰਤਰਿਮ ਕਮੇਟੀ ਦੇ ਵਿੱਚ ਕਿਸੇ ਨਵੇਂ ਨੂੰ ਸਰਬਸੰਮਤੀ ਨਾਲ ਚੁਣ ਲੈਣ, ਉਹ ਧਿਆਨ ਕੱਲ੍ਹ ਤੇ ਹੋਵੇਗਾ। ਪਰ ਧਾਮੀ ਸਾਹਿਬ ਵੱਲੋਂ ਜਵਾਬ ਦੇ ਦੇਣਾ, ਧਾਮੀ ਸਾਹਿਬ ਚੰਗੀ ਸ਼ਖਸੀਅਤ ਨੇ, ਪਰ ਬਹੁਤ ਸਾਰੇ ਕਾਰਕੁਨ, ਖਾਸ ਕਰ ਪੜੈਨ ਸਾਹਿਬ, ਸਰਦਾਰ ਜਸਵੰਤ ਸਿੰਘ ਪੜੈਨ, ਉਹ ਕਹਿੰਦੇ ਕਸਰ ਤਾਂ ਸਾਡੇ ਨਾਲ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਨਹੀਂ ਛੱਡੀ। ਜੀ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਐਸਕੇਐਮ ਦੀ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀ ਅੱਜ ਬੈਠਕ ਹੈ ਤੇ ਜਿਹਦੇ ਚੱਲਦੇ ਕਿਸਾਨ ਆਗੂ ਜਦੋਂ ਪੱਤਰਕਾਰ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਰਵੱਈਆ ਠੀਕ ਨਹੀਂ ਸੀ। ਸਾਡੀ ਕੇਂਦਰ ਦੇ ਮੰਤਰੀਆਂ ਦੇ ਨਾਲ ਮੁਲਾਕਾਤ ਵੀ ਹੋਈ ਹੈ, ਬੈਠਕਾਂ ਵੀ ਹੋਈਆਂ ਨੇ, ਪਰ ਕਦੇ ਅਜਿਹਾ ਨਹੀਂ ਹੋਇਆ ਸਾਡੇ ਨਾਲ। ਜੀ।
ਦੇਖੋ, ਜਿਹੜਾ ਕੁਝ ਵਾਪਰਿਆ ਮੈਂ ਉਹੀ ਕਹਿ ਸਕਦਾ ਕਿ ਇਹ ਸਾਰਾ ਕੁਝ ਵਾਪਰਨਾ ਨਹੀਂ ਸੀ ਚਾਹੀਦਾ, ਅਨਫਾਰਚੂਨੇਟ ਹੋਇਆ, ਗੈਰ ਕੁਦਰਤੀ ਹੋਇਆ। ਕਿੰਨਾ ਸਥਿਤੀਆਂ ਦੇ ਵਿੱਚ ਹੋਇਆ, ਮੁੱਖ ਮੰਤਰੀ ਸਾਹਿਬ ਤੇ ਕੋਈ ਬੋਝ ਹੈ, ਉਹਨਾਂ ਨੂੰ ਪਿਛਲੇ ਪਾਸਿਓਂ ਕੋਈ ਚੰਗੀ ਖਬਰ ਨਜ਼ਰ ਨਹੀਂ ਆ ਰਹੀ ਜਾਂ ਕੋਈ ਸਥਿਤੀ ਹੋਰ ਹੈ। ਜਿਹੜਾ ਸਾਡਾ ਇੰਟੈਲੀਜੈਂਸ ਵਿੰਗ ਹੈ ਉਹ ਕਈ ਤਰ੍ਹਾਂ ਦੀਆਂ ਰਿਪੋਰਟਾਂ ਆਪਣੀਆਂ ਦੇ ਚੁੱਕਿਆ ਹੈ। ਕੀ ਉਹਨਾਂ ਨੇ ਰਿਪੋਰਟਾਂ 'ਚ ਕਹਿਤਾ ਪੰਜਾਬ ਦੀ ਸਥਿਤੀ ਹੋਰ ਤਰ੍ਹਾਂ ਦੀ ਬਣ ਚੁੱਕੀ ਹੈ। ਜਦੋਂ ਚਾਰੇ ਪਾਸਿਓਂ ਵਖਰੇਵੇਂ ਉੱਠ ਰਹੇ ਹੋਣ, ਵਿਰੋਧਤਾਵਾਂ ਉੱਠ ਰਹੀਆਂ ਹੋਣ, ਕਿ ਅਜਿਹੀ ਸਥਿਤੀ ਦੇ ਚੱਲਦਿਆਂ 2027 ਦਾ ਤਾਜ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੇ ਆਗੂ ਦੇ ਸਿਰ ਤੇ ਸੱਜ ਸਕਦਾ ਹੈ? ਭਾਵੇਂ ਅੱਜ ਦੀ ਘੜੀ ਦੇ ਵਿੱਚ ਕਹਿਣਾ ਬਹੁਤ ਔਖਾ ਹੈ। 2 ਸਾਲ ਨੇ, 2 ਸਾਲਾਂ ਦੇ ਵਿੱਚ ਪਰਿਸਥਿਤੀਆਂ ਕਿਹੋ ਜਿਹੀਆਂ ਆਉਂਦੀਆਂ ਨੇ। ਕਹਿਣ ਨੂੰ 2 ਸਾਲ ਨੇ, ਵੈਸੇ ਤਾਂ 1 ਸਾਲ ਹੈ। ਅਗਲੇ ਵਿੱਤੀ ਸਾਲ ਦੇ ਸ਼ੁਰੂ ਵਿੱਚ ਫਿਰ ਤਾਂ ਸਥਿਤੀ ਹੋਰ ਕਿਸਮ ਦੀ ਹੋ ਜਾਂਦੀ ਹੈ, ਅਧਿਕਾਰੀ ਵੀ ਫੋਨ ਚੱਕਣਾ ਬੰਦ ਕਰ ਦਿੰਦੇ ਹੈ। ਸੋ ਇਹ ਸਾਰੀਆਂ ਪਰਿਸਥਿਤੀਆਂ ਦੇ ਵਿੱਚ ਕੀ ਹੋਣਾ? ਕਿਸਾਨ ਜਥੇਬੰਦੀਆਂ ਨੇ ਇੱਕ ਮੀਟਿੰਗ ਕੀਤੀ ਹੈ ਅੱਜ, ਉਹਦੇ ਵਿੱਚ ਲੁਧਿਆਣੇ ਦੇ ਵਿੱਚ ਰਾਜੇਵਾਲ ਸਾਹਿਬ ਵੀ ਸਨ, ਹਰਮੀਤ ਕਾਦੀਆਂ ਵੀ ਸੀ, ਹਰਿੰਦਰ ਲੱਖੋਵਾਲ ਵੀ ਸੀ, ਤੇ ਜਿੱਥੋਂ ਤੱਕ ਮੇਰਾ ਖਿਆਲ ਹੈ ਕਿਉਂਕਿ ਸਾਰੇ ਇਕੱਠੇ ਨੇ ਐਸਕੇਐਮ ਦੇ ਵਿੱਚ, ਤਾਂ ਜੋਗਿੰਦਰ ਸਿੰਘ ਉਗਰਾਹਾਂ ਜਾਂ ਉਹਨਾਂ ਦਾ ਕੋਈ ਸਾਥੀ ਹੋਵੇਗਾ।
ਉਹ ਕਹਿੰਦੇ ਵੀ ਸਾਨੂੰ ਖਾਸ ਕਰ ਬਲਬੀਰ ਸਿੰਘ ਰਾਜੇਵਾਲ, ਉਹਨਾਂ ਨੂੰ ਤਕਰੀਬਨ ਤਕਰੀਬਨ 54-55 ਸਾਲ ਦਾ ਕਿਸਾਨ ਜਥੇਬੰਦੀਆਂ ਵਿੱਚ ਕੰਮ ਕਰਨ ਦਾ ਤਜਰਬਾ ਹੈਗਾ ਉਹਨਾਂ ਦਾ। ਇਸ ਤਜਰਬੇ ਦੇ ਵਿੱਚੋਂ ਉਹ ਕਹਿੰਦੇ ਅੱਜ ਤੱਕ ਅਸੀਂ ਸਭ ਤੋਂ ਸਖਤ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸਮਝਦੇ ਸੀ, ਕਿਉਂਕਿ ਉਹ ਫੌਜੀ ਪਿਛੋਕੜ ਦੇ ਵਿੱਚੋਂ ਨੇ, ਮਿਲਟਰੀ ਮੈਨ ਨੇ। ਪਰ ਜਿਹੜਾ ਕੁਝ ਇਹ ਭਗਵੰਤ ਮਾਨ ਨੇ ਕੀਤਾ ਹੈ, ਇਹ ਤਾਂ ਬਹੁਤ ਜ਼ਿਆਦਾ ਸ਼ਰਮਨਾਕ ਹੈ। ਇੰਨਾ ਜ਼ਿਆਦਾ ਸ਼ਰਮਨਾਕ ਹੋਣਾ ਇਹ ਵੀ ਆਪਣੇ ਆਪ ਦੇ ਵਿੱਚ ਕਹਿੰਦੇ ਪਹਿਲਾਂ ਕਦੇ ਇਹ ਸਥਿਤੀ ਨਹੀਂ ਆਈ। ਤੁਸੀਂ ਸਾਰਿਆਂ ਨਾਲ ਹੀ ਵਿਗਾੜ ਪਾਈ ਜਾਂਦੇ ਹੋ। ਜੇ ਆਪਾਂ ਸਾਰਿਆਂ ਨਾਲ ਹੀ ਵਿਗਾੜ ਪਾ ਲਿਆ ਤੇ ਫਿਰ ਜਿਹੜਾ ਉਹ ਗੀਤ ਹੈ, ਜੇ ਆਪਾਂ ਦੋਵੇਂ ਰੁੱਸ ਬੈਠੇ ਤੇ ਮਨਾਊ ਕੌਣ ਵੇ, ਹੰਸਰਾਜ ਹੰਸ ਦਾ, ਮੇਰਾ ਖਿਆਲ ਕੋਈ ਹੱਦਾਂ ਬੰਦੇ ਰਹਿਣੇ ਚਾਹੀਦੇ ਆ। ਜਿੱਦਾਂ ਦਾ ਰੁਪਈਆ ਉੱਥੇ ਹੋਇਆ, ਕਿਹੜੀ ਧਿਰ ਨੇ ਕੀ ਕੀਤਾ, ਤੇ ਮੈਂ ਫੇਰ ਇੱਕ ਵਾਰੀ ਕਹਿ ਰਿਹਾ ਕਿ ਅਨਫਾਰਚੂਨੇਟ, ਗੈਰ ਕੁਦਰਤੀ ਆ, ਹੋਣਾ ਨਹੀਂ ਚਾਹੀਦਾ ਸੀ। ਤੇ ਫੇਰ ਤੁਸੀਂ ਛੱਜ 'ਚ ਪਾ ਕੇ ਛੰਡੀ ਜਾਵੋ, ਲੈ ਇਹ ਤਾਂ ਜੀ ਕਰਦਾ ਜਿੱਥੇ ਮਰਜ਼ੀ ਧਰਨੇ ਦੇ ਲੈਂਦੇ ਨੇ। ਉਹਨਾਂ ਨੇ ਫਿਰ ਯਾਦ ਕਰਾਤਾ ਅੱਜ ਮੀਟਿੰਗ ਦੇ ਵਿੱਚ, ਦਿੱਲੀ ਦੇ ਬਾਰਡਰ ਦੇ ਉੱਤੇ ਧਰਨਾ ਲੱਗਿਆ ਵਾ ਸੀ, ਇੱਕ ਨੈਸ਼ਨਲ ਚੈਨਲ ਨੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਪੁੱਛ ਲਿਆ ਕਿ ਪੰਜਾਬ ਦਾ ਕਿਸਾਨ, ਦੇਸ਼ ਦਾ ਕਿਸਾਨ ਰਾਜਧਾਨੀ 'ਚ ਜਾ ਨਹੀਂ ਸਕਦਾ। ਲੈ ਕੌਣ ਸਮਝਾਵੇ ਇਹਨਾਂ ਨੂੰ? ਕਿਸਾਨ ਕੋਈ ਪਾਕਿਸਤਾਨ ਤੋਂ ਆਇਆ, ਇਹ ਪੰਜਾਬ ਦਾ ਕਿਸਾਨ ਹੈ, ਭਾਰਤ ਦਾ ਕਿਸਾਨ ਹੈ, ਇਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ ਇਸ ਆਜ਼ਾਦ ਭਾਰਤ ਦੇ ਵਿੱਚ? ਇਹ ਦਿੱਲੀ ਤੱਕ ਜਾ ਸਕਦੇ ਆ, ਇਹਨਾਂ ਦਾ ਹੱਕ ਬਣਦਾ ਹੈ। ਤੇ ਫਿਰ ਭਾਈ ਅੱਜ ਦੱਸ ਦਿਓ, ਜੇ ਉਹ ਚੰਡੀਗੜ੍ਹ ਆਉਣਾ ਚਾਹੁੰਦੇ ਸੀ ਤਾਂ ਕਿੱਡੀ ਕੁ ਵੱਡੀ ਗੱਲ ਹੈ। ਪਿਛਲੀ ਵਾਰ ਵੀ ਕੇਂਦਰ ਦੀ ਸਰਕਾਰ ਇਹਨੂੰ ਸਹੀ ਆਂਚ ਨਹੀਂ ਸਕੀ। ਉਹਨਾਂ ਦਾ ਜਿਹੜਾ ਪ੍ਰੋਗਰਾਮ ਸੀ ਉਹ 26 ਤੇ 27 ਨਵੰਬਰ 2 ਦਿਨ ਦਾ ਸੀ ਰਾਮਲੀਲਾ ਮੈਦਾਨ ਦਾ। ਜਿਵੇਂ ਵੀ ਹੀਰਾਂ ਕੱਤ ਕੇ ਉਹ ਜਾ ਰਹੇ ਸੀ, 2 ਦਿਨ ਸੀ ਕਿਹੜੇ, ਪਹਿਲੇ ਦਿਨ ਤਾਂ ਉਹ ਅੱਧੇ ਦੁਪਹਿਰ ਤੱਕ ਪਹੁੰਚੇ ਤੇ ਤੀਜੇ ਦਿਨ ਉਹਨਾਂ ਨੇ ਉੱਥੋਂ ਤੁਰ ਪੈਣਾ ਸੀ। ਕਿਉਂ ਪੰਗਾ ਲਿਆ?
ਜੇ ਵੀ ਚੰਡੀਗੜ੍ਹ ਦੇ ਵਿੱਚ ਗਏ ਸੀ ਤੇ ਫਿਰ ਜਦੋਂ ਤੁਸੀਂ ਉਦੋਂ ਸਵਾਲ ਚੁੱਕਦੇ ਹੋ ਇਹ ਦਿੱਲੀ ਕਿਉਂ ਨਹੀਂ ਜਾ ਸਕਦੇ, ਤੇ ਫਿਰ ਸਵਾਲ ਤਾਂ ਹੁਣ ਵੀ ਉੱਠਣਗੇ, ਉੱਠ ਵੀ ਖੜੇ ਐ, ਇਹ ਚੰਡੀਗੜ੍ਹ ਕਿਉਂ ਨਹੀਂ ਜਾ ਸਕਦੇ? ਉਹਦੇ ਵਿੱਚ ਕਿਸਾਨ ਜਥੇਬੰਦੀਆਂ ਨੇ, ਵਿਰੋਧੀ ਧਿਰ ਦੀਆਂ ਜਥੇਬੰਦੀਆਂ ਨੇ, ਪ੍ਰਤਾਪ ਸਿੰਘ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ, ਉਹ ਸਾਰੀਆਂ ਆਪ ਰੀਲਾਂ ਪੁਰਾਣੀਆਂ ਨਾਲ ਲਾ ਲਾ ਕੇ ਚਲਾ ਰਹੇ ਨੇ ਤੇ ਜਵਾਬ ਕੀ ਹੈ? ਕੁਛ ਵੀ ਨਹੀਂ। ਸੋ ਮੇਰਾ ਖਿਆਲ ਹੈ ਕਿ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ ਤੇ ਵਿਗੜਨਾ ਖਰਬੂਜੇ ਦਾ ਹੀ ਹੈ, ਛੁਰੀ ਦਾ ਕੁਝ ਨਹੀਂ ਹੋਣਾ। ਸੋ ਉਮੀਦ ਹੈ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਤੁਰੰਤ ਪੱਧਰ ਦੇ ਉੱਤੇ ਇਹਦਾ ਕੋਈ ਹੱਲ ਕੱਢਣਾ ਚਾਹੀਦਾ ਹੈ। ਸਾਰੇ ਇਸੇ ਪੰਜਾਬ ਦੇ ਕਿਸਾਨ ਨੇ, ਇਸੇ ਪੰਜਾਬ ਦੇ ਤਹਿਸੀਲਦਾਰ ਨੇ, ਇਸੇ ਪੰਜਾਬ ਦਾ ਇਹ ਤੇ ਕਈ ਪੱਖਾਂ ਦੇ ਉੱਤੋਂ ਗੱਲ ਹੋਣੀ ਚਾਹੀਦੀ ਹੈ। ਇਕੱਲਾ ਇਹ ਪੱਖ ਨਹੀਂ ਕਿ ਤਹਿਸੀਲਦਾਰ ਪੈਸੇ ਲੈਂਦੇ ਹੈ, ਤੇ ਪੱਖ ਤਾਂ ਫਿਰ ਇਹ ਵੀ ਕੱਢੋ ਜਿਹੜਾ ਤੁਹਾਡੇ ਐਮਐਲਏਆਂ ਤੇ ਜਿਨ੍ਹਾਂ ਤੇ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਮੂੰਹ ਦੇ ਨਾਲ ਨਾਲ ਪੂਰਾ ਸਾਰਾ ਮੂੰਹ ਹੀ ਲਿਪ ਲਿਆ ਇੱਕ ਕਿਸਮ ਦਾ। ਸਾਰਿਆਂ ਨੇ ਨਹੀਂ, ਮੈਂ ਕਦੇ ਵੀ ਨਹੀਂ ਸਾਰਿਆਂ ਨੂੰ ਕਹਿੰਦਾ, ਬਹੁਤ ਸਾਰੇ ਚੰਗੇ ਇਨਸਾਨ ਵੀ ਹੈ ਜਿਨ੍ਹਾਂ ਤੇ ਇਹ ਇਲਜ਼ਾਮ ਲੱਗਦੇ ਹੈ, ਤੇ ਕਾਰਵਾਈ ਫਿਰ ਉਹਨਾਂ ਤੇ ਵੀ ਕਰ ਦਿਓ। ਲੋਕ ਮੰਨਣਗੇ ਕਿ ਸਾਡੇ ਮੁੱਖ ਮੰਤਰੀ ਸਾਹਿਬ ਨੇ ਫਿਰ ਆਪਣੇ ਵਾਲੇ ਵੀ ਨਹੀਂ ਬਖਸ਼ੇ। ਇਹੋ ਜਿਹੀ ਕਾਰਵਾਈ ਨਾ ਕਰਿਓ ਜਿਹੀ ਜਿਹੀ ਉਹ ਰਤਨ ਤੇ ਹੋਈ ਹੈ ਤੇ ਜਾਂ ਵਿਜੇ ਸਿੰਗਲੇ ਤੇ ਹੋਈ ਹੈ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਪੰਜਾਬ ਦੇ ਵਿੱਚ ਦਿੱਲੀ ਖਟੜਾ ਐਕਸਪ੍ਰੈਸ ਨੂੰ ਲੈ ਕੇ ਜਿੱਥੇ ਕਿਸਾਨਾਂ ਵੱਲੋਂ ਇਲਜ਼ਾਮ ਸੀਗਾ ਵੀ ਸਾਨੂੰ ਸਹੀ ਮੁੱਲ ਨਹੀਂ ਮਿਲਿਆ ਜ਼ਮੀਨਾਂ ਤੇ, ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਹਾਈ ਕੋਰਟ ਵੱਲੋਂ ਕਿਹਾ ਗਿਆ ਹੈ ਕਿ ਪੈਸੇ ਬਾਅਦ ਦੀ ਗੱਲ ਹੈ, ਪਰ ਕੰਮ ਤਾਂ ਨਾਲ ਨਾਲ ਚੱਲਣਾ ਚਾਹੀਦਾ ਜੀ।
ਇਹ ਕੇਸ ਪੰਜਾਬ ਤੇ ਹਰਿਆਣਾ ਉੱਚ ਅਦਾਲਤ ਵਿੱਚ ਲੱਗਿਆ ਹੋਇਆ ਸੀ ਪਹਿਲਾਂ ਤੋਂ ਹੀ। ਮਾਨਯੋਗ ਅਦਾਲਤ ਇਸ ਮਾਮਲੇ 'ਚ ਸਖਤ ਨੇ। ਇਹ ਅਦਾਲਤ ਹੈਗੀ ਹੈ ਜੀ ਜਸਟਿਸ ਸੁਰੇਸ਼ਵਰ ਠਾਕੁਰ ਤੇ ਜਸਟਿਸ ਕੁਲਦੀਪ ਤਿਵਾੜੀ, ਉਹਨਾਂ ਦੀ ਅਦਾਲਤ ਦੇ ਵਿੱਚ ਇਹ ਮਾਮਲਾ ਲੱਗਿਆ ਵਾ ਸੀ, ਕਿਉਂਕਿ National Highway Authority of India ਨੇ ਇਹ ਮਸਲੇ ਨੂੰ ਚੱਕਿਆ ਹੋਇਆ ਸੀ ਤੇ ਉਹਨਾਂ ਨੇ ਫਿਰ ਸਖਤ ਟਿੱਪਣੀ ਬਹੁਤ ਕਰਤੀ ਹੈ। ਉਹ ਕਹਿੰਦੇ ਕਿ ਦੇਸ਼ ਅੰਦਰ ਵਿਕਾਸ ਦੇ ਪ੍ਰੋਜੈਕਟ ਜਾਰੀ ਰਹਿਣੇ ਚਾਹੀਦੇ ਹੈ। ਇਹ ਜਿਹੜੇ ਨੈਸ਼ਨਲ ਅਥਾਰਟੀ ਦੇ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ, ਇਹ ਅੰਤਰ ਰਾਜੀ ਵੀ ਨੇ ਤੇ ਕੌਮਾਂਤਰੀ ਵੀ ਨੇ, ਨਾ ਕੌਮੀ ਵੀ ਨੇ, ਕਹਿ ਸਕਦੇ ਹਾਂ ਆਪਾਂ।
ਸੋ ਇਹਨਾਂ ਮਾਮਲਿਆਂ ਦੇ ਵਿੱਚ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਇਹ ਪ੍ਰੋਜੈਕਟ ਸਿਰੇ ਲੱਗਣੇ ਚਾਹੀਦੇ ਹੈ। ਜੇ ਅੜਿੱਕਾ ਪੈ ਰਿਹਾ ਹੈ, ਉਹਨਾਂ ਨੇ ਇਹਦੇ ਵਿੱਚ ਪੰਜਾਬ ਦੀ ਨੌਕਰਸ਼ਾਹੀ ਨੂੰ ਵੀ ਬੜਾ ਆੜੇ ਹੱਥੀਂ ਲਿਆ ਹੈ ਕਿ ਤੁਸੀਂ ਸ਼੍ਰੀਮਾਨ ਜੀ ਬੈਠ ਕੇ ਕੀ ਸੋਚਦੇ ਹੋ, ਤੁਸੀਂ ਕੀ ਕਰਦੇ ਹੋ। ਉਹਨਾਂ ਨੇ ਕਿਹਾ ਪੰਜਾਬ ਦੀ ਸਰਕਾਰ ਨੂੰ ਇਹਨਾਂ ਤੇ ਸਖਤੀ ਨਾਲ ਇਹ ਜਿਹੜਾ ਪ੍ਰੋਜੈਕਟ ਰਹਿੰਦਾ ਇਹਦਾ ਹੱਲ ਕੱਢਿਆ ਜਾਵੇ। ਜੇ ਕਿਤੇ ਕਮੀ ਕਮਜ਼ੋਰੀ ਪੈਸੇ ਦੀ ਲੈਣ ਦੇਣ ਦੀ ਨੈਸ਼ਨਲ ਹਾਈਵੇ ਅਥਾਰਟੀ ਦੀ ਵੀ ਹੈ, ਉਹਨਾਂ ਨਾਲ ਵੀ ਗੱਲ ਕਰੋ, ਪਰ ਰਾਜ ਦੀ ਸਰਕਾਰ ਨੂੰ ਇਹ ਜ਼ਮੀਨ ਹਾਸਲ ਕਰਨ ਵਾਸਤੇ ਜੋ ਨਿਯਮ ਬਣੇ ਹੋਏ ਨੇ ਉਹਦੇ ਤਹਿਤ ਜ਼ਮੀਨ ਹਾਸਲ ਕਰਕੇ ਇਹ NHAI ਨੂੰ ਦੇਣੀ ਚਾਹੀਦੀ
ਜੀ। ਸੋ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਜ਼ੋਰ ਦੇ ਰਹੀ ਹੈ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਆਦੇਸ਼ ਦਿੱਤੇ ਗਏ ਨੇ ਅਫਸਰਾਂ ਨੂੰ ਵੀ ਨਸ਼ੇ ਨੂੰ ਲੈ ਕੇ ਕੋਈ ਵੀ ਢਿੱਲ ਨਹੀਂ ਵਰਤੀ ਜਾਵੇਗੀ। ਉੱਥੇ ਹੀ ਮੰਤਰੀ ਅਮਨ ਅਰੋੜਾ ਵੱਲੋਂ ਅੱਜ ਡੀਸੀ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਤੇ ਵਿਚਾਰ ਚਰਚਾ ਕੀਤੀ ਗਈ ਹੈ ਵੀ ਕਿੰਨੀ ਕੁ ਠੱਲ ਪਈ ਹੈ ਤੇ ਅੱਗੇ ਕੀ ਕੀਤਾ ਜਾਣਾ ਚਾਹੀਦਾ ਜੀ।
ਦੇਖੋ, ਅਮਨ ਅਰੋੜਾ ਤੇ ਮਹਿੰਦਰ ਭਗਤ ਦੋਨੋਂ ਕੈਬਨਿਟ ਦੇ ਮੰਤਰੀ ਨੇ। ਇਹਨਾਂ ਦੋਵਾਂ ਨੇ ਹਿਮਾਂਸ਼ੂ ਅਗਰਵਾਲ ਡੀ ਸਾਹਿਬ ਨੇ ਹੋਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਹਿੰਦੇ ਆ ਵੀ ਅਸੀਂ ਐਲਾਨ ਕਰਤਾ ਪੰਜਾਬ ਚੋਂ ਨਸ਼ਾ ਖਤਮ ਕਰਨਾ ਹੈ, ਜ਼ਰੂਰ ਕਰੋ, ਸਵਾਗਤ ਕਰੂਗਾ ਹਰ ਪੰਜਾਬੀ ਤੁਹਾਡਾ। ਉਹ ਕਹਿੰਦੇ ਕਿ ਜੋ ਕੁਝ ਸਾਡੇ ਪ੍ਰਤੀ ਖਬਰਾਂ ਦੇ ਵਿੱਚ ਆ ਰਿਹਾ ਉਹ ਗੱਲ ਠੀਕ ਨਹੀਂ, ਅਸੀਂ ਜੋ ਕੁਝ ਵੀ ਕੀਤਾ ਉਹ ਕਾਨੂੰਨ ਦੇ ਦਾਇਰੇ 'ਚ ਕੀਤਾ ਹੈ, ਕਾਨੂੰਨ ਤੋਂ ਬਾਹਰ ਜਾ ਕੇ ਨਹੀਂ ਕੀਤਾ। ਉਹ ਕਹਿੰਦੇ ਕਿ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਦੀਆਂ ਗੈਰ ਕਾਨੂੰਨੀ ਜਾਇਦਾਦਾਂ ਦੇ ਉੱਤੇ ਜੇਸੀਬੀ ਪੀਲੇ ਪੰਜੇ ਚੱਲ ਰਹੇ ਨੇ। ਇਹ 'ਚ ਅਸੀਂ ਕੋਈ ਗਲਤ ਤਾਂ ਨਹੀਂ ਕਰ ਰਹੇ, ਕਿਉਂਕਿ ਉਹਨਾਂ ਲੋਕਾਂ ਨੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਇੱਕ ਕਿਸਮ ਦੇ ਨਾਲ ਉਹਨਾਂ ਦੀਆਂ ਜਾਨਾਂ ਲਈਆਂ ਨੇ, ਉਹਨਾਂ ਨੂੰ ਬਰਬਾਦ ਕਰਤਾ। ਅੱਜ ਘਰ ਘਰ ਦੇ ਵਿੱਚ ਸਿਵੇ ਬਲਣ ਵਾਲੀ ਗੱਲ ਹੋ ਗਈ ਹੈ। ਅਮਨ ਅਰੋੜਾ ਸਾਹਿਬ ਕਹਿੰਦੇ ਕਿ ਸਾਨੂੰ ਲੋਕਾਂ ਨੂੰ ਚਾਹੀਦਾ ਸਾਡਾ ਸਹਿਯੋਗ ਦੇਣ। ਅਮਨ ਅਰੋੜਾ ਸਾਹਿਬ ਲੋਕ ਥੋੜਾ ਸਹਿਯੋਗ ਦੇਣਗੇ, ਪਰ ਇਹ ਕਾਰਵਾਈ ਇਕਸਾਰਤਾ ਨਾਲ ਹੋਵੇ।
ਤੇ ਜਿਹੜੇ ਵੱਡੇ ਵੱਡੇ ਅਧਿਕਾਰੀ ਤੁਹਾਡੇ ਵਿਜੀਲੈਂਸ ਦੇ ਦਫ਼ਤਰ 'ਚ ਬੈਠੇ ਸੀ ਤੇ ਹਾਈ ਕੋਰਟ ਦੇ ਵਿੱਚ ਜ਼ਮਾਨਤ ਲੱਗੀ ਵੀ ਸੀ, ਉਹਨਾਂ ਨੇ ਉਹ ਫੈਸਲਾ ਵੀ ਨਹੀਂ ਉਡੀਕਿਆ, ਉਹਨੂੰ ਪਹਿਲਾਂ ਹੀ ਤੋਰਤਾ। ਉਹਦਾ ਇੱਕ ਚਹੇਤਾ ਥਾਣੇਦਾਰ ਜਿਹੜਾ ਜਿੱਥੇ ਗਿਆ ਉਹਨੇ ਕਥਿਤ ਰੂਪ ਦੇ ਵਿੱਚ ਲੁੱਟ ਮਚਾਈ, ਤਸ਼ੱਦਦ ਢਾਏ। ਉਹਨਾਂ ਨੇ ਕਸੂਰ ਕੀ ਹੈ ਉਹਨਾਂ ਦੀ? ਉਹਨਾਂ ਤੇ ਕਾਰਵਾਈ ਕਿਉਂ ਨਾ ਹੋਈ? ਕਾਰਵਾਈ ਪਿਕ ਐਂਡ ਚੂਜ਼ ਨਾ ਕਰੋ। ਜੇ ਕਾਰਵਾਈ ਕਰਨੀ ਹੈ ਇੱਕੋ ਸਿਰੇ ਤੋਂ ਲੱਗੋ, ਦੂਜੇ ਸਿਰੇ ਤੱਕ ਕਾਰਵਾਈ ਕਰੋ, ਲੋਕ ਤੁਹਾਨੂੰ ਸਰਾਹੁਣਗੇ। ਤੇ ਚਲੋ ਤੁਸੀਂ ਕਾਰਵਾਈ ਸ਼ੁਰੂ ਕੀਤੀ ਹੈ, 3 ਸਾਲ ਤੋਂ ਉਡੀਕਦੇ ਹੀ ਰਹੇ, ਤੇ ਚੰਗੀ ਗੱਲ ਹੈ। ਇਹਦੇ ਅਸਰਦਾਰ ਨਤੀਜੇ ਕਿੰਨੇ ਕੁ ਸਾਹਮਣੇ ਆਉਂਦੇ ਆ, ਆਉਣ ਵਾਲਾ ਸਮਾਂ ਦੱਸੇਗਾ।
ਜੀ। ਸੋ ਨਾਲ ਹੀ ਗੱਲ ਕਰਾਂਗੇ ਜੀ, ਹਰਪਾਲ ਚੀਮਾ ਜੋ ਕਿ ਵਿੱਤ ਮੰਤਰੀ ਨੇ, ਉਹਨਾਂ ਵੱਲੋਂ ਤਾਂ ਅਕਾਲੀ ਦਲ ਦੇ ਉੱਤੇ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਨਸ਼ੇ ਦਾ ਵਪਾਰ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਖੁੱਲ੍ਹ ਕੇ ਭਾਜਪਾ ਦੇ ਨਾਲ ਵਿਕਿਆ ਜੀ।
ਹਾਂ, ਇਹ ਗੱਲ ਉਹਨਾਂ ਨੇ, ਚੀਮਾ ਸਾਹਿਬ ਅੱਜ ਗਏ ਸੀ ਪਠਾਨਕੋਟ ਦੇ ਵਿੱਚ, ਉੱਥੇ ਜਾ ਕੇ ਚੀਮਾ ਸਾਹਿਬ ਨੇ ਕਰ ਤੇ ਆਬਕਾਰੀ ਵਿਭਾਗ ਦੇ ਦਫ਼ਤਰ ਤੇ ਛਾਪਾ ਮਾਰ ਲਿਆ। ਉੱਥੇ ਹਫੜਾ ਤਫੜੀ ਮੱਚ ਗਈ, ਪਤਾ ਪੱਤਰਕਾਰਾਂ ਨੂੰ ਲੱਗ ਗਿਆ, ਪੱਤਰਕਾਰ ਵੀ ਪਹੁੰਚ ਗਏ। ਉਹਨਾਂ ਨੇ ਜਦੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਇਹ ਨਸ਼ੇ ਦਾ ਕਾਰੋਬਾਰ ਅਸਲ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਵੇਲੇ ਹੋਇਆ। ਬਿਕਰਮ ਸਿੰਘ ਮਜੀਠੀਆ ਤੇ ਬਹੁਤ ਵੱਡੇ ਵੱਡੇ ਦੋਸ਼ ਲੱਗੇ ਤੇ ਬਾਅਦ ਦੇ ਵਿੱਚ ਇਹਨਾਂ ਦੇ ਸੁਪਰੀਮੋ ਸਾਹਿਬ ਨੇ ਉਹਨਾਂ ਤੋਂ ਮਾਫੀ ਮੰਗ ਕੇ ਵੀ ਖਹਿੜਾ ਛਡਾਇਆ। ਤੇ ਭਾਈ ਸਾਹਿਬ, ਅਕਾਲੀ ਭਾਜਪਾ ਸਰਕਾਰ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੋਂ ਪਹਿਲਾਂ ਸੀ। 5 ਸਾਲ ਉਹ ਵਿੱਚ ਚੰਨੀ ਸਾਹਿਬ ਵਾਲੇ ਪਾ ਕੇ ਤੇ 3 ਸਾਲ ਚੀਮਾ ਸਾਹਿਬ ਤੁਹਾਡੀ ਆਪਣੀ ਸਰਕਾਰ, 8 ਸਾਲ ਹੋ ਗਏ ਨੇ। 8 ਸਾਲਾਂ ਦੇ ਵਿੱਚ ਅਜੇ ਤੱਕ ਬਿਕਰਮ ਮਜੀਠੀਆ ਸਿਰਫ ਆਹ ਸੱਟ ਕੋਲੇ ਚੱਲ ਜਾਓ, ਆਹ ਸੱਟ ਕੋਲੇ ਚੱਲ ਜਾਓ, ਹੁਣ ਫੇਰ ਸੁਪਰੀਮ ਕੋਰਟ ਚਲੇ ਗਏ। ਲਓ ਜੀ, ਬਿਕਰਮ ਮਜੀਠੀਆ ਸਾਨੂੰ ਸਹਿਯੋਗ ਨਹੀਂ ਦਿੰਦਾ। ਤੇ ਬਿਕਰਮ ਮਜੀਠੀਆ ਨੇ ਮੀਡੀਆ ਸਾਹਮਣੇ ਆ ਕੇ ਕਿਹਾ, ਮੈਨੂੰ ਇਹ ਦੱਸਣ ਮੈਂ ਇਹਨਾਂ ਨੂੰ ਕਦੋਂ ਸਹਿਯੋਗ ਨਹੀਂ ਦਿੱਤਾ। ਇਹ ਜਦੋਂ ਬੁਲਾਉਂਦੇ ਨੇ ਮੈਂ ਆਉਂਦਾ, ਮੈਂ ਉਹਨਾਂ 2-3 ਦਿਨਾਂ 'ਚ ਨਹੀਂ ਆਇਆ ਜਦੋਂ ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਦਾ ਘੱਲੂਘਾਰਾ ਦਿਵਸ ਚੱਲ ਰਿਹਾ ਸੀ, ਜਾਂ ਇੱਕ ਅੱਧੀ ਵਾਰ ਹੋਰ। ਇਹ ਹੁਣ ਮੈਨੂੰ ਇਕੱਠੇ ਹੀ 10 ਦਿਨ, ਭਾਵੇਂ 10 ਦਿਨ ਬੁਲਾ ਲੈਣ, ਮੈਂ 10 ਦਿਨ ਵੀ ਬੈਠਾ ਰਹੂੰ।
ਸੋ ਚੀਮਾ ਸਾਹਿਬ, ਤੁਹਾਡੀ ਪੁਲਿਸ ਨੂੰ ਪੁੱਛੋ ਕਿ ਜਿੰਨਾ ਕੁਝ ਬਿਕਰਮ ਮਜੀਠੀਆ ਨੂੰ ਹੁਣ ਤੱਕ ਮਿਲਾਇਆ, ਉਹਨੇ ਉਸ ਜਾਂਚ ਦੇ ਵਿੱਚ ਕਿਹੜੇ-ਕਿਹੜੇ ਤੱਥ ਦਿੱਤੇ ਆ ਜਿਹੜੇ ਤੁਸੀਂ ਕੇਸ ਤੇ ਲੈ ਆਏ ਹੋ? ਕੋਈ ਸ਼ੱਕ ਨਹੀਂ, ਉਹ ਸਰਕਾਰ ਕੋਈ ਦੁੱਧ ਧੋਤੀ ਨਹੀਂ ਸੀ, ਉਹਨਾਂ ਤੇ ਬਹੁਤ ਇਲਜ਼ਾਮ ਲੱਗੇ ਨੇ ਨਸ਼ੇ ਵਾਲੇ। ਸਾਡੇ ਇੱਥੇ ਆ ਚਿੱਟਾ ਜਾਂ ਦੂਜਾ ਨਸ਼ਾ ਤਾਂ ਕਿਤੇ ਵੀ ਨਹੀਂ ਸੀ। ਡਾਕਟਰ ਧਰਮਵੀਰ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਸਵਾਲ ਉਠਾਇਆ, ਇਹ ਸਿੰਥੈਟਿਕ ਨਸ਼ੇ ਆਪਣੇ ਆਪ ਬੰਦ ਹੋ ਜਾਣਗੇ, ਤੁਸੀਂ ਕਿਰਪਾ ਕਰਕੇ ਅਫੀਮ ਭੁੱਕੀ ਦੇ ਠੇਕੇ ਖੋਲ੍ਹ ਦਿਓ, ਨਾਲੇ ਮਾਲੀਆ ਆਊ। ਉਧਰ ਤਾਂ ਕੋਈ ਨੱਕ ਨਹੀਂ ਕਰਦਾ, ਕਿਉਂਕਿ ਉਹ ਅਕਾਲੀ ਭਾਜਪਾ ਹੁਣ ਤਾਂ ਉਹਨਾਂ ਦੀ ਸਥਿਤੀ ਉਹ ਰਹੀ ਨਹੀਂ ਉਹ ਪਹਿਲਾਂ ਵਾਲੀ। ਇਹ ਤਾਂ ਜੀ ਧਾਰਮਿਕ ਆੜ ਦੇ ਵਿੱਚ ਸਾਨੂੰ ਜਥੇਦਾਰ ਅਕਾਲ ਤਖਤ ਸਾਹਿਬ ਕੋਲੇ ਬੁਲਾ ਸਕਦੇ ਆ, ਹੁਣ ਤਾਂ ਉਹ ਆਪ ਹੀ ਨਹੀਂ ਪੇਸ਼ ਹੁੰਦੇ ਜਾ ਕੇ। ਸੋ ਉਹ ਸਥਿਤੀ ਵੱਖਰੀ ਹੈ। ਪਰ ਇਹ ਜਿਹੜਾ ਚੀਮਾ ਸਾਹਿਬ ਨੇ ਗੱਲ ਕਹੀ ਹੈ ਕਿ ਨਸ਼ਾ ਉਦੋਂ ਤੁਰਿਆ, ਇਹਦੀ ਬਕਾਇਦਾ ਮੇਰਾ ਖਿਆਲ ਇਹਨਾਂ ਦੀ ਪੜਤਾਲ ਤਾਂ ਨਹੀਂ ਹੋਣੀ। ਚੰਗਾ ਹੋਵੇ ਸੁਪਰੀਮ ਕੋਰਟ ਆਪਣੇ ਕਿਸੇ ਵੱਡੇ ਜੱਜ ਸਾਹਿਬ ਦੇ ਜਾਂ ਡਬਲ ਬੈਂਚ ਜਾਂ ਟ੍ਰਿਪਲ ਬੈਂਚ ਦੀ ਅਗਵਾਈ ਵਿੱਚ ਇਹਦੀ ਜਾਂਚ ਕਰਵਾ ਲਵੇ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।